Welcome guys, new challenge ਆ ਰਿਹਾ ਜੀ। ਦੇਖੋ ਸਾਡਾ ਵਲੌਗ ਤੇ ਦੇਖੋ ਕਿਹੜਾ challenge ਹੈ।
ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ ਗਾਇਜ਼। ਗਾਇਜ਼, ਦੱਸੋ ਤੁਹਾਨੂੰ ਸਾਡਾ ਹਾਰਰ ਵਲੌਗ ਕਿੱਦਾਂ ਦਾ ਲੱਗਾ?
ਗਾਇਜ਼, ਇਹ ਮੈਂ ਪ੍ਰੈਂਕ ਕਰਨ ਲੱਗੇ ਸੀ। ਇਹ ਪ੍ਰੈਂਕ ਕਰਦੇ ਮੈਂ ਸੱਚੀ ਡਰਿਆ ਸੀ।
ਹਾਂ, ਅਨਮੋਲ, ਤੂੰ ਵੀ ਡਰਿਆ ਸੀ ਨਾ? ਇੱਧਰ ਆ, ਤੂੰ ਵੀ ਡਰਿਆ ਸੀ ਨਾ? ਇਹ ਤਾਂ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਗਿਆ ਸੀ, ਹਨਾ? ਅਨਮੋਲ ਵੀ ਡਰ ਗਿਆ ਸੀ, ਆਯੂਸ਼ ਵੀ ਡਰ ਗਿਆ ਸੀ। ਹਾਂ।
ਅੱਜ ਗਾਇਜ਼ ਅਸੀਂ ਕਰਨ ਲੱਗੇ ਪਾਪਾ ਨੂੰ ਇਗਨੋਰ।
ਹਾਂ, ਉਹ ਗੌਰਵ ਜੀ ਆ ਗਏ ਆ। ਅਸੀਂ ਕਰਨ ਲੱਗੇ ਅੱਜ ਪ੍ਰੈਂਕ। ਕਿਉਂ ਅਨਮੋਲ, ਕਿਹੜਾ ਪ੍ਰੈਂਕ ਆ?
ਇਗਨੋਰਿੰਗ।
ਇਗਨੋਰ ਕਰਨਾ ਅਸੀਂ ਪਾਪਾ ਨੂੰ।
15 ਮਿੰਟਸ, ਇਸ ਤੋਂ ਬਾਅਦ ਹੀ ਦੱਸ ਦੇਣਾ ਪ੍ਰੈਂਕ।
ਨਹੀਂ, 20 ਮਿੰਟ।
20 ਮਿੰਟ।
ਹਾਂ, 20 ਮਿੰਟਸ ਅਸੀਂ ਇਹਨਾਂ ਦੇ ਪਾਪਾ ਨੂੰ ਅਸੀਂ ਕਰਨਾ ਇਗਨੋਰ ਤੇ ਪਰ ਜੇ ਗੁੱਸਾ ਚੜ੍ਹ ਗਿਆ ਪਾਪਾ ਨੂੰ?
ਤੇ ਮਜ਼ਾ ਆਊਗਾ ਬਹੁਤ। ਛੱਡੋ, ਇਹ ਪ੍ਰੈਂਕ ਗਾਇਜ਼ ਪੂਰਾ ਰੀਅਲ ਆ। ਇਹ ਅਸੀਂ ਦੱਸ ਕੇ ਨਹੀਂ ਕਰ ਰਹੇ। ਉਹ ਦੇਖ ਲਓ, ਬੂਹਾ ਵੀ ਲੱਗਾ ਹੋਇਆ ਵਾ।
ਹਾਂ, ਬੂਹਾ ਵੀ ਲੱਗਾ ਹੋਇਆ। ਇਹ ਬਾਹਰ ਹੀ ਨੇ ਤੇ ਅਸੀਂ ਇਹਨਾਂ ਨੂੰ ਦੱਸਿਆ ਨਹੀਂਗਾ। ਇਹ ਸਾਡੀ ਤਿੰਨਾਂ ਦੀ ਪਲੈਨਿੰਗ ਆ। ਆਯੂਸ਼, ਇੱਧਰ ਆ। ਸਾਡੀ ਤਿੰਨਾਂ ਦੀ ਪਲੈਨਿੰਗ ਆ। ਕਿਉਂ ਅਨਮੋਲ, ਰੈਡੀ ਆ?
ਹਾਂ।
ਪਰ ਸੀਰੀਅਸ ਰਹਿਣਾ ਵਾ।
ਹਾਂ, ਓਕੇ ਓਕੇ।
ਇਹ ਨਹੀਂ ਕਿ ਹੀ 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 ਹੀ। ਕੱਲ੍ਹ ਵਾਲੇ ਹੌਰਰ ਵਾਲੇ ਵਲੌਗ 'ਚ ਹੀ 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 ਕਰੀ ਜਾਂਦੇ ਸੀਗੇ। ਹੈਂ, ਤੂੰ ਕੀ ਕਰਦਾ ਪਿਆ? ਤੇ ਗਾਇਜ਼, ਅਸੀਂ ਇਗਨੋਰ ਕਰਨਾ 20 ਮਿੰਟਸ, ਸਿਰਫ 20 ਮਿੰਟ ਇਗਨੋਰ ਕਰਨਾ ਵਾ। ਤੇ ਜੇ ਪਾਪਾ ਬੋਲਣ ਲੱਗ
ਜੀ ਗਾਇਸ, ਹੁਣ ਮੈਂ ਆ ਗਿਆ ਵਾਂ ਘਰੇ ਤੇ ਇਹਨਾਂ ਨੂੰ ਮੈਂ ਕਹਿਣਾ, ਹਾਂ ਹਾਂ, ਓਏ ਕੀ ਕਰਦਾ ਪਿਆ ਓਏ? ਕੀ ਕਰਦੇ ਪਏ ਓਏ? ਹੈਲੋ, ਕੀ ਕਰਦੀ ਪਈ ਐ? ਹੈਲੋ, ਮੈਂ ਪਾਗਲ ਆ? ਤੁਸੀਂ ਬੋਲਣ ਨਹੀਂ ਡੇ।
ਓਏ, ਆਹ ਖਰਾਬ ਕਿਉਂ ਕਰੀ ਜਾਂਦਾ ਪੈਨਸਿਲ?
ਸਾਰੀ ਖਰਾਬ ਕਰਤੀ ਪੈਨਸਲ।
ਸਾਰੀ ਖਰਾਬ ਹੋਈ ਜਾਂਦੀ।
ਤੇ ਸਕੂਲ ਨਹੀਂ ਲੈ ਕੇ ਜਾਣੀ ਤੂੰ?
ਅਨਮੋਲ।
ਪੈਨ ਲੱਗੇ ਆ।
ਅਨਮੋਲ, ਜਾ ਪਾਣੀ ਦਾ ਗਲਾਸ ਲੈ ਕੇ ਆ ਇੱਕ ਜਾ।
ਮੈਨੂੰ ਲੱਗੀ ਹੈ।
ਆਯੂਸ਼, ਜਾ ਗੇਟ ਲਾ ਕੇ ਆ।
ਆਹੋ, ਸਾਰੀ ਖਰਾਬ ਕਰਤੀ ਪਾ।
ਕਵਿਤਾ, ਜਾ ਰੋਟੀ ਲੈ ਕੇ ਆ ਬਣਾ ਕੇ ਜਾ।
ਜਿੱਥੇ ਆ ਯਾਰ, ਆ ਜਾ। ਖੇਲੀਏ ਬਸ। ਹਾਂ।
ਹੈਲੋ ਅਨਮੋਲ।
ਆ ਜਾ, ਖੇਲੀਏ।
ਆਯੂਸ਼, ਯਾਰ ਮੈਂ ਪਾਗਲ ਆ? ਮੈਂ ਤੁਹਾਨੂੰ ਬੁਲਾ ਰਿਹਾ, ਤੁਸੀਂ ਬੋਲ ਨਹੀਂ ਰਹੇ, ਕੀ ਗੱਲ ਆ? ਇਹ ਯਾਰ ਮੈਨੂੰ ਪਤਾ ਨਹੀਂ ਕੀ ਗੱਲ ਹੈ, ਮੈਨੂੰ ਬੁਲਾਉਂਦੇ ਨਹੀਂ ਪਏ, ਪਤਾ ਨਹੀਂ ਕੀ ਚੱਕਰ ਹੈ। ਇਹਨਾਂ ਨੂੰ ਮੈਂ ਕੰਮ ਕਹਿ ਰਿਹਾ, ਮੈਨੂੰ ਜਵਾਬ ਨਹੀਂ ਦੇ ਰਹੇ। ਆਯੂਸ਼, ਤੈਨੂੰ ਮੈਂ ਕਿਹਾ ਸੀਗਾ ਵੀ ਤੂੰ ਗੇਟ ਲਗਾ, ਤੂੰ ਕਿਉਂ ਨਹੀਂ ਲਾਇਆ? ਆਯੂਸ਼, ਤੈਨੂੰ ਮੈਂ ਕੁਝ ਪੁੱਛ ਰਿਹਾ ਵਾਂ, ਇਹ ਵੀ ਨਹੀਂ ਗੱਲ ਸੁਣ ਰਿਹਾ। ਅਨਮੋਲ, ਤੈਨੂੰ ਮੈਂ ਪਾਣੀ ਮੰਗਿਆ ਸੀ, ਤੂੰ ਦਿੱਤਾ ਕਿਉਂ ਨਹੀਂ ਪਾਣੀ? ਯਾਰ ਤੁਸੀਂ ਮੇਰੀ ਗੱਲ ਨਹੀਂ ਸੁਣ ਰਹੇ, ਮੈਂ ਪਾਗਲ ਆ ਤੁਹਾਨੂੰ ਬੋਲ ਰਿਹਾ? ਕੋਈ ਨਹੀਂ, ਹੁਣ ਤੁਹਾਨੂੰ ਮੈਂ ਚੀਜ਼ਾਂ ਮੰਗਾ ਕੇ ਦਊਂ। ਏਦਾਂ ਹੀ ਮੈਂ ਵੀ ਇਗਨੋਰ ਕਰੂੰਗਾ ਤੁਹਾਨੂੰ, ਤੁਸੀਂ ਜਿੱਦਾਂ ਮੈਨੂੰ ਕਰ ਰਹੇ ਹੋ ਨਾ। ਹੁਣ ਮੰਗਾਇਓ ਚੀਜ਼ਾਂ ਤੁਹਾਨੂੰ ਮੈਂ। ਇਹ ਮੇਰੀ ਗਾਇਸ, ਗਾਇਸ, समझा कि नहीं समझा? ये मेरे को इग्नोर कर रहे हैं गाइस, कोई बात नहीं। अब इनको मैं बताऊंगा, अगर मेरे से कोई मांगे चीज, इनको मैं बताऊंगा अब क्या होता है। कोई बात नहीं। ਹੈਲੋ ਮੈਡਮ, ਤੈਨੂੰ ਮੈਂ ਰੋਟੀ ਦਾ ਕਿਹਾ ਸੀਗਾ, ਤੂੰ ਲਿਆਂਦੀ ਨਹੀਂ ਵੀ, ਕੀ ਗੱਲ ਰੋਟੀ?
ਓਕੇ, ये मेरी बातों के जवाब नहीं दे रहा, ये तीनों ही ਮਾਂ ਬੇਟੇ। ਗਾਇਸ, ਇਹ ਮੇਰੇ ਨਾਲ ਅੱਜ ਲੱਗਦਾ ਪ੍ਰੈਂਕ ਕਰ ਰਹੇ ਨੇ, ਕੋਈ ਨਾ ਕੋਈ ਨਵਾਂ ਪ੍ਰੈਂਕ ਕਰ ਰਹੇ ਨੇ ਲੱਗਦਾ। ਇਹ ਮੈਨੂੰ ਬੁਲਾ ਨਹੀਂ ਰਹੇ ਤਿੰਨੋਂ ਹੀ, ਮੈਨੂੰ ਨਾ ਅਣਦੇਖਾ ਕਰ ਰਹੇ ਨੇ ਮੇਰੀਆਂ ਗੱਲਾਂ ਨੂੰ। ਹਾਂਜੀ, ਹਾਂਜੀ, ਤੁਹਾਨੂੰ ਮੈਂ ਰੋਟੀ ਦਾ, ਦੇਖੋ, ਦੇਖੋ ਗਾਇਸ, ਦੇਖੋ। ਹੈਲੋ ਅਨਮੋਲ, ਆਯੂਸ਼, ਆਯੂਸ਼, ਅਨਮੋਲ, ਅਨਮੋਲ।
ਉਹ ਟੈਡੀ ਨੂੰ ਮਾਰ ਦੇ।
ਅਨਮੋਲ, ਪਾਣੀ ਪਿਲਾ। ਇਹ ਮੇਰੇ ਨਾਲ ਪ੍ਰੈਂਕ ਕਰ ਰਹੇ ਨੇ।
ਮੋਲੀ। ਹਾਂਜੀ। ਉਹ ਜਾ ਕਾਨ੍ਹਾ ਜੀ ਨੂੰ ਰੈਸਟ ਕਰਾ ਕੇ।
ਹੈਲੋ ਆਯੂਸ਼, ਤੈਨੂੰ ਵੀ ਮੈਂ, ਅੱਛਾ, ਤੁਸੀਂ ਇਹ ਤਿੰਨੇ ਗਾਇਸ ਮੇਰੇ ਨਾਲ ਬੜਾ ਤਕੜਾ ਲੱਗਦਾ ਪ੍ਰੈਂਕ ਕਰ ਰਹੇ ਨੇ। ਕੋਈ ਗੱਲ ਨਹੀਂ, ਮੈਂ ਵੀ ਇਹਨਾਂ ਨੂੰ, ਇਹਨਾਂ ਦਾ ਪਿਓ ਆ ਤੇ ਉਹਦਾ ਘਰ ਵਾਲਾ, ਮੈਂ ਇਹਨਾਂ ਨੂੰ ਬੁਲਾ ਕੇ ਛੱਡੂੰਗਾ ਅੱਜ।
ਮੋਲੀ, ਰੈਸਟ ਕਰਾ ਕੇ ਆ ਜਾ ਫਟਾਫਟ।
ਇਹਨਾਂ ਨੂੰ ਮੈਂ ਵੀ ਬੁਲਾ ਕੇ ਛੱਡੂੰਗਾ, ਮੇਰਾ ਵੀ ਇਹ ਹੈਗਾ। ਦੇਖੋ, ਹੁਣੇ ਨਾ ਮੈਂ ਪੀਜ਼ੇ ਆਰਡਰ ਕਰਨੇ, ਪੀਜ਼ੇ ਆਰਡਰ ਕਰਕੇ ਇਹਨਾਂ ਦੇ ਸਾਹਮਣੇ ਬਹਿ ਕੇ ਖਾਊਂਗਾ ਗਾਇਸ, ਇਹਨਾਂ ਨੂੰ ਪਤਾ ਲੱਗੂਗਾ, ਦੇਖਿਓ। ਫਿਰ ਜਦੋਂ ਇਹ ਆਪਣੇ ਆਪ ਮੇਰੇ ਕੋਲ ਆਣ। KFC order ਕਰ ਰਿਹਾ ਮੈਂ ਹੁਣ, ਇਹ ਮੈਨੂੰ ਬੁਲਾ ਨਹੀਂ ਰਹੇ ਨਾ, ਆਪਣੇ ਆਪ ਭੱਜੇ ਆਉਣਗੇ ਮੇਰੇ ਵੱਲ ਭੱਜੇ।
ਅੱਜ ਕੀ ਹੈ?
ਦੇਖਿਓ।
ਕਿਹੜਾ ਅੱਜ?
ਦੇਖੀ ਚੱਲੋ।
ਅੱਜ ਹੈਗਾ
ਹੈਲੋ।
ਸ਼ੁੱਕਰਵਾਰ।
ਨੀਤਾ ਜੀ, ਨੀਤਾ ਜੀ।
ਖਾ ਸਕਦੇ ਆ।
ਯਾਰ ਮੈਂ ਪਾਗਲ ਆ? ਮੈਂ ਗੱਲ ਕਰ ਰਿਹਾ, ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇ ਰਹੇ।
ਆਪ ਨਹੀਂ ਮਨ ਆਯੂਸ਼ KFC ਖਾਣ ਤੇ।
ਹਾਂ, ਸਾਡਾ ਮਨ ਨਹੀਂ।
ਆਯੂਸ਼, KFC ਖਾਊਗਾ?
ਯਾਰ, ਕੋਈ ਬੋਲਦਾ ਨਹੀਂ।
ਯਾਰ ਮਮਾ, ਤੀ ਤਾਂ ਸ਼ਰਮ ਨਹੀਂ ਆਉਂਦੀ।
ਅਨਮੋਲ।
ਦੇਖ ਲਓ, ਮੈਂ ਵੈਜੀਟੇਰੀਅਨ ਹਾਂ।
ਬਰਗਰ ਕਿੰਗ ਲੈ ਕੇ ਆਊਂਗਾ, ਖਾਊਂਗਾ ਬਰਗਰ ਕਿੰਗ।
ਵੈਜੀਟੇਰੀਅਨ ਆ।
ਵਾਓ, ਬਰਗਰ ਕਿੰਗ ਆ ਰਹੇ ਨੇ ਬਰਗਰ ਕਿੰਗ ਤੋਂ। ਆ ਦੇਖੋ ਗਾਇਸ, ਬਰਗਰ ਕਿੰਗ ਤੋਂ ਆਰਡਰ ਆ ਗਿਆ ਹੈ। ਮੈਂ ਜਿਹੜਾ ਮੰਗਾਇਆ ਸੀ, ਆ ਦੇਖੋ। ਹੈਲੋ। ਹਾਂਜੀ ਭਾਈ, ਗ੍ਰੀਨ। ਜ਼ੋਮੈਟੋ ਵਾਲੇ ਦਾ ਆਰਡਰ ਕੱਟਿਆ ਗਿਆ, ਫੋਨ ਕੱਟਿਆ ਗਿਆ ਤੇ ਜ਼ੋਮੈਟੋ ਆਰਡਰ ਲੈ ਕੇ ਆ ਰਿਹਾ। ਹੁਣ ਇਹਨਾਂ ਨੇ ਦੇਖਿਓ ਮੇਰੇ ਵੱਲ ਕਿੱਦਾਂ ਭੱਜ ਕੇ ਨੇ, ਮੇਰੇ ਨਾਲ ਪ੍ਰੈਂਕ ਕਰ ਰਹੇ ਨਾ, ਮੈਨੂੰ ਬੁਲਾ ਨਹੀਂ ਰਹੇ। ਹੁਣ ਦੇਖਿਓ ਕਿੱਦਾਂ ਮੇਰੇ ਵੱਲ ਭੱਜੇ ਆ ਰਹੇ।
ਬਰਗਰ ਖਾਣਾ ਵਾ।
ਲੈ, ਹੁਣ ਤੈਨੂੰ ਬਰਗਰ ਦੀ ਪੈ ਗਈ, ਹੁਣ ਤੈਨੂੰ ਪਤਾ ਲੱਗ ਗਿਆ ਪਾਪਾ ਮੰਗਾਣ ਲੱਗੇ ਤੇ ਤੂੰ ਬਰਗਰ ਬਰਗਰ ਕਰੀ ਜਾਂਦਾ ਵਾ। ਪੂਰਾ ਨਹੀਂ ਕਰਨਾ ਆਪਾਂ ਪ੍ਰੈਂਕ?
ਮੇਰਾ ਤਾਂ ਮਨ ਕਰਦਾ ਪਾਪਾ ਨਾਲ ਹੀ ਰਲ ਜਾ।
ਉਹ ਤੂੰ ਚੁੱਪ ਕਰ, ਰਲਣਾ ਪਾਪਾ ਨਾਲ।
ਮੈਂ ਰਲਣ ਮੈਂ ਰਲਣ ਲੱਗਾ।
ਧੋਖਾ ਨਹੀਂ ਦੇਣਾ। ਨਹੀਂ, ਨਹੀਂ, ਧੋਖਾ ਨਹੀਂ ਦੇਣਾ।
ਮੈਂ ਰਲਣ ਲੱਗਾ। ਹਾਂਜੀ ਮੰਮਾ ਜੀ, ਮੈਂ ਵੀ KFC ਖਾਣਾ।
ਲੈ, ਹੁਣ ਤੂੰ ਵੀ KFC?
ਪਾਪਾ ਨੇ ਮੰਗਵਾ ਲਿਆ, ਮੈਂ ਕਿੱਦਾਂ ਹੁਣ ਕਰਾਂ?
ਤੇ ਹੁਣ ਤੂੰ ਸਬਰ ਕਰ ਲੈ, ਫਿਰ ਆਪਣਾ ਪ੍ਰੈਂਕ ਕੰਪਲੀਟ ਨਹੀਂ ਹੋਣਾ ਜਿਹੜਾ ਆਪਾਂ challenge ਕੀਤਾ ਵਾ।
ਜੀ ਗਾਇਸ, ਮੇਰਾ ਬਰਗਰ ਕਿੰਗ KFC order ਆ ਚੁੱਕਾ ਹੈ ਤੇ ਹੁਣ ਇਹਨੂੰ ਮੈਂ ਲੱਗਾ ਵਾਂ ਖਾਣ। ਤੇ ਦੇਖਿਓ ਗਾਇਸ, ਹੁਣ ਇਹਨਾਂ ਦੇ ਕਿੱਦਾਂ ਮੂੰਹ ਦੇ ਵਿੱਚ ਪਾਣੀ ਆਉਂਦਾ।
ਇਹ ਕਿੱਥੋਂ ਆ ਜਾਂਦੀ?
ਹੈਲੋ।
ਹਾਂਜੀ।
ਮੇਰਾ ਆਰਡਰ ਆਇਆ, ਉਹ ਮੈਨੂੰ ਮਾੜਾ ਉਹ ਆਪਣੇ ਪਾ ਕੇ ਦੇ ਦੀਂ ਜਰਾ ਕਿਸੇ ਚੀਜ਼ ਦੇ ਵਿੱਚ।
ਮੋਲੇ, ਓ ਮੋਲੇ, ਜਾਓ, ਦੇਖੀਂ ਬਰੂਜ਼ੋ ਕੀ ਕਰਦੀ ਪਈ ਆ, ਜਾ ਜਲਦੀ ਦੇਖ ਕੇ ਆ।
KFC ਆਇਆ ਯਾਰ, ਬੜਾ ਟੇਸਟੀ ਆ ਯਾਰ, ਮੈਂ ਚੱਲ ਖਾ ਲਵਾਂ, KFC ਖਾ ਲਵਾਂ। KFC ਬਹੁਤ ਟੇਸਟੀ।
ਮੰਮੀ, ਆਰਡਰ ਕਿਹਨੇ ਕਰਤਾ?
ਹੈਲੋ, ਹੈਲੋ, ਇੱਥੇ ਰੱਖ, ਇੱਥੇ ਰੱਖ, ਇੱਥੇ ਆਰਡਰ ਇੱਥੇ ਰੱਖ। ਹੈਲੋ, ਆਰਡਰ ਤੂੰ ਕਿੱਦਾਂ ਲੈ ਗਿਆ ਚੱਕ ਕੇ?
ਮੈਂ ਬਰਗਰ ਕਿੰਗ ਆਰਡਰ ਕੀਤਾ ਸੀ, ਮੈਂ ਭੁੱਲ ਹੀ ਗਿਆ।
ਤੇਰਾ ਵਾ?
ਹੈਲੋ।
ਅੱਛਾ ਫਿਰ ਚੱਲ ਤੂੰ ਖਾ ਲਾ।
ਹੈਲੋ, ਇੱਧਰ ਫੜਾ, ਮੈਂ ਮੰਗਾਇਆ ਬਰਗਰ ਕਿੰਗ। ਇੱਧਰ ਰੱਖ ਇੱਥੇ।
ਖਾਣ ਹੀ ਲੱਗਾ।
ਇੱਥੇ ਰੱਖ, ਮੈਂ ਮੰਗਾਇਆ, ਤੂੰ ਕਿੱਦਾਂ ਮੰਗਾ ਖਾ ਲਿਆ? ਓ ਹੈਲੋ, ਓਏ ਚੋਰ ਪੈ ਗਏ, ਚੋਰ ਪੈ ਗਏ, ਚੋਰ ਪੈ ਗਏ ਓਏ। ਇੱਥੇ ਰੱਖੋ, ਇੱਥੇ ਰੱਖ। ਹੈਲੋ।
ਬੇਟੇ, ਤੁਹਾਡੇ ਲਈ ਆਇਆ ਇਹ, ਖਾ ਲਓ ਫਿਰ, ਇੰਜੋਏ ਕਰ ਲਓ।
Hello, hello, hello.
ਬੇਟੇ, ਤੁਹਾਡੇ ਲਈ ਆਇਆ, ਫਿਰ ਇੰਜੋਏ ਕਰੋ ਫੂਡ।
ਮੈਂ ਮੰਗਾਇਆ ਆਰਡਰ, ਓਕੇ, that's it, ਮੈਂ ਮੰਗਾਇਆ order.
Anmol, enjoy your food.
ਮੈਂ ਮੰਗਾਇਆ, ਮੈਂ, ਗੌਰਵ ਕੁਮਾਰ ਨੇ ਆਰਡਰ ਮੰਗਾਇਆ, ਗੌਰਵ ਕੁਮਾਰ ਨੇ ਆਰਡਰ ਮੰਗਾਇਆ।
Ayush, enjoy your food.
ਹਾਂ। KFC ਤੇ ਚੱਕ ਲਿਆ ਗਾਇਸ ਮੈਂ। ਐਸੇ ਇਹਨਾਂ ਕੋਲੋਂ ਹੁਣ ਮੈਂ ਖੋਹਣਾ ਵਾ, ਇਹ ਮੇਰਾ ਆਰਡਰ ਚੱਕੀ ਫਿਰਦੇ ਆ। ਹੈਲੋ, ਹੈਲੋ, ਇੱਧਰ ਫੜਾਓ। ਆਹ ਬਰਗਰ ਕਿੰਗ ਚੱਕ ਲਿਆ ਗਾਇਸ ਮੈਂ। ਮੈਂ ਆਰਡਰ ਤੇ ਆ, ਫੜਾ ਇੱਧਰ ਕੋਕ। ਹੈਲੋ, ਕੋਕ ਫੜਾ।
ਪਾਪਾ, ਇਹ ਤਾਂ ਤੁਹਾਡੇ ਨਾਲ ਪ੍ਰੈਂਕ ਕਰਦੇ ਸੀ।
ਕੀ ਪ੍ਰੈਂਕ? ਕੀ ਪ੍ਰੈਂਕ ਕਰਦਾ ਸੀ ਤੂੰ ਮੇਰੇ ਨਾਲ? ਇੱਕ ਮਿੰਟ, ਛੱਡ, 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 ਇੱਕ ਮਿੰਟ, ਛੱਡ, ਛੱਡ, ਗਲੋਣੀ ਪਲਾਨ ਕਰਦਾ ਸੀ ਤੂੰ।
ਪਲਾਨ ਨਹੀਂ।
ਇੱਕ ਮਿੰਟ, ਇੱਕ ਮਿੰਟ, ਰੁਕ, ਵੇਟ।
ਮੈਂ ਪਲਾਨ ਨਹੀਂ ਕਰਦਾ ਸੀ, ਮੈਂ ਪ੍ਰੈਂਕ ਕਰਦਾ ਸੀ।
ਇਹ ਕਿਹਨੇ ਕਿਹਾ ਸੀ ਤੈਨੂੰ ਮੇਰੇ ਨਾਲ ਕਰਨ ਨੂੰ?
ਮੈਨੂੰ ਪਤਾ ਨਹੀਂ ਕਿਹਨੇ ਕਿਹਾ, ਮੈਨੂੰ ਆਪਣੇ ਆਪ ਹੀ ਖਿਆਲ ਆ ਗਿਆ, ਮੰਮੀ ਨੇ ਕਿਹਾ ਸੀ।
ਹੈਂ? ਅੱਛਾ। ਇੱਕ ਮਿੰਟ, ਇਹ ਰੱਖ ਇੱਥੇ।
ਪੀ ਲੈਣ ਦੋ।
ਇੱਥੇ ਰੱਖ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ। ਤੇਰੀ ਮੰਮੀ ਕਹਿੰਦੀ ਸੀ ਤੈਨੂੰ ਪ੍ਰੈਂਕ ਕਰਨ ਨੂੰ ਮੇਰੇ ਨਾਲ? ਤੂੰ ਮੇਰੇ ਨਾਲ ਪ੍ਰੈਂਕ ਕਰਦੀ ਸੀ। ਫੜਾ ਤੂੰ ਵੀ।
ਗਾਇਸ, ਬੱਚੇ ਰਹਿ ਸਕਦੇ ਸੀਗੇ? ਦੇਖੋ, ਫੂਡ ਤੋਂ ਬਿਨਾਂ ਇਹਨਾਂ ਨੇ ਭਾਂਡਾ ਹੀ ਫੋੜਤਾ, ਸਾਰਾ ਮੇਰਾ ਪਲਾਨ ਚੌਪਟ ਕਰਤਾ। ਪਰ ਚਲੋ, ਥੋੜ੍ਹੀ ਦੇਰ ਤਾਂ ਅਸੀਂ ਪ੍ਰੈਂਕ ਕੀਤਾ ਹੀ ਆ, ਥੋੜ੍ਹੀ ਦੇਰ ਤਾਂ ਗੌਰਵ ਜੀ ਨਾਲ ਅਸੀਂ ਇਗਨੋਰ ਵਾਲਾ challenge ਕੀਤਾ ਹੀ ਆ। ਤੇ ਗੌਰਵ ਜੀ, ਚਲੋ ਜੀ, ਬੱਚਿਆਂ ਦਾ ਰੋਣਾ ਵੀ ਸ਼ੁਰੂ ਹੋ ਗਿਆ। ਸੋ ਇਸੇ ਨਾਲ ਹੀ ਵਲੌਗ the and ਕਰਦੇ ਆ। ਐਦਾਂ ਦੇ ਵਲੌਗਸ ਜੇ ਤੁਹਾਨੂੰ ਚਾਹੀਦੇ ਨੇ ਤੇ ਪਲੀਜ਼ ਸਾਨੂੰ ਕਮੈਂਟ 'ਚ ਦੱਸੋ ਕਿ ਐਦਾਂ ਦੇ ਵਲੌਗ ਹੋਰ ਲੈ ਕੇ ਆਓ। ਸੋ ਹੁਣ ਵਲੌਗ the and ਕਰਦੇ ਆ। Bye bye guys, take care.